ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਵੀਰ ਜਗਜੀਤ ਸਿੰਘ ਜੀ ਅਹਿਮਦਪੁਰ ਤੇ ਸਮੂਹ ਭਾਈ ਕਾਲੂ ਸਿੰਘ ਸੇਵਾ ਸੁਸਾਇਟੀ। ਉਹਨਾਂ ਨੇ ਹੁਕਮ ਕੀਤਾ ਵੀ ਇੱਕ ਕਵਿਤਾ ਆਪ ਸਭ ਦੀ ਨਜ਼ਰ ਕਰਨ ਦਾ, ਤੇ ਮੈਂ ਆਪ ਜੀ ਦੇ ਸਾਹਮਣੇ ਆਪਣੀ ਲਿਖੀ ਹੋਈ ਇੱਕ ਰਚਨਾ ਗੁਰੂ ਨਾਨਕ ਸਾਹਿਬ ਬਾਰੇ ਆਪ ਜੀ ਨਾਲ ਸਾਂਝੀ ਕਰਾਂਗਾ, ਜਿਹਦਾ ਸਿਰਲੇਖ ਹੈ ਨਾਨਕ ਸ਼ਾਹ ਸਰਕਾਰ। ਇਹ ਕਵਿਤਾ ਮੇਰੀ ਆ ਪਿਛਲੇ ਦਿਨੀਂ ਰਿਲੀਜ਼ ਹੋਈ ਕਿਤਾਬ ਸਾਵਣ ਸਰਸ ਮਨਾ, ਇਹਦੇ ਵਿੱਚੋਂ ਆਪ ਜੀ ਦੇ ਸਾਹਮਣੇ ਪੜ੍ਹਾਂਗਾ। ਇਹ ਕਿਤਾਬ ਮੈਂ ਅੱਜ ਸੁਸਾਇਟੀ ਦੇ ਸਾਰੇ ਵੀਰਾਂ ਨੂੰ ਪੜ੍ਹਨ ਵਾਸਤੇ ਵੀ ਦੇ ਕੇ ਜਾਵਾਂਗਾ। ਸੋ ਬਹੁਤ ਬਹੁਤ ਧੰਨਵਾਦ ਤੇ ਆਪ ਦੇ ਨਾਲ ਰਚਨਾ ਦੀ ਸਾਂਝ ਪਾ ਰਿਹਾ ਜੀ। ਸਿਰਲੇਖ ਹੈ ਨਾਨਕ ਸ਼ਾਹ ਸਰਕਾਰ। ਜਿੰਨਾ ਚਿਰ ਅਸੀਂ ਗੁਰੂ ਨਾਨਕ ਸਾਹਿਬ ਦੀ ਗੱਲ ਨਹੀਂ ਕਰਦੇ, ਓਨਾ ਚਿਰ ਸਿੱਖੀ ਦੀ ਗੱਲ ਅੱਗੇ ਨਹੀਂ ਤੁਰਦੀ। ਗੁਰੂ ਨਾਨਕ ਸਾਹਿਬ ਨੇ ਸਿੱਖੀ ਦਾ ਬੂਟਾ ਲਾਇਆ ਤੇ ਸਾਡਾ ਰੋਮ ਰੋਮ ਉਹਨਾਂ ਦਾ ਸ਼ੁਕਰਾਨਾ ਕਰਦਾ ਹੈ। ਆਓ, ਉਹਨਾਂ ਦੀ ਜਿਹੜੀ ਮਿੱਠੀ ਤੇ ਪਿਆਰੀ ਯਾਦ ਦੇ ਵਿੱਚ ਇੱਕ ਸੋਹਣੀ ਜਿਹੀ ਕਵਿਤਾ ਆਪ ਜੀ ਨਾਲ ਸਾਂਝੀ ਕਰਨ ਲੱਗਾ। ਨਾਨਕ ਸ਼ਾਹ ਸਰਕਾਰ। ਲਿਖਿਆ, ਨਾਨਕ ਗੁਰੂ ਨੇ ਜਗਤ ਵਿੱਚ ਵੰਡਿਆ ਪ੍ਰੇਮ ਪਿਆਰ। ਨਾਨਕ ਗੁਰੂ ਨੇ ਜਗਤ ਵਿੱਚ ਵੰਡਿਆ ਪ੍ਰੇਮ ਪਿਆਰ। ਹੋਕਾ ਦਿੱਤਾ ਸੱਚ ਦਾ, ਹੋਕਾ ਦਿੱਤਾ ਸੱਚ ਦਾ, ਜਪਿਆ ਸਤ ਕਰਤਾਰ। ਮਲਕ ਭਾਗੋ ਦੀਆਂ ਪੂੜੀਆਂ ਵਿੱਚੋਂ ਸਿੰਮਦਾ ਲਹੂ, ਮਲਕ ਭਾਗੋ ਦੀਆਂ ਪੂੜੀਆਂ ਵਿੱਚੋਂ ਸਿੰਮਦਾ ਲਹੂ, ਰੋਟੀ ਲਾਲੋ ਭਾਈ ਦੀ ਵਿੱਚੋਂ ਦੁੱਧ ਨਿਕਲਦਾ ਰਹੂ। ਸੱਜਣ ਠੱਗ ਨੂੰ ਸੱਚ ਦਾ, ਸੱਜਣ ਠੱਗ ਨੂੰ ਸੱਚ ਦਾ ਸ਼ੀਸ਼ਾ ਦਿੱਤਾ ਵਿਖਾਲ, ਉਹ ਹਟ ਗਿਆ ਠੱਗੀਆਂ ਮਾਰਨੋਂ, ਲੱਗ ਗਿਆ ਚਰਨਾਂ ਨਾਲ। ਸੱਜਣ ਠੱਗ ਨੂੰ ਸੱਚ ਦਾ ਸ਼ੀਸ਼ਾ ਦਿੱਤਾ ਦਿਖਾਲ, ਉਹ ਹਟ ਗਿਆ ਠੱਗੀਆਂ ਮਾਰਨੋਂ, ਜੁੜ ਗਿਆ ਚਰਨਾਂ ਨਾਲ। ਭਾਈ ਭਗੀਰਥ ਜੱਟ ਸੀ, ਭਾਈ ਭਗੀਰਥ ਜੱਟ ਸੀ, ਮਲਸੀਆਂ ਦਾ ਨੰਬਰਦਾਰ। ਭਾਈ ਭਗੀਰਥ ਜੱਟ ਸੀ, ਮਲਸੀਆਂ ਦਾ ਨੰਬਰਦਾਰ। ਬਾਣੀ ਪੜ੍ਹਦਾ ਗਾਉਂਦਾ, ਜਪਦਾ ਰਹੇ ਨਿਰੰਕਾਰ। ਬਾਣੀ ਪੜ੍ਹਦਾ ਗਾਉਂਦਾ, ਜਪਦਾ ਰਹੇ ਨਿਰੰਕਾਰ। ਭਾਈ ਮਨਸੁਖ ਨੂੰ ਪੁੱਛਦੇ, ਭਾਈ ਮਨਸੁਖ ਨੂੰ ਪੁੱਛਦੇ, ਕਦੇ ਆਇਆ ਈ ਮਨ ਦਾ ਸੁੱਖ? ਉਹ ਚਰਨਾਂ ਉੱਪਰ ਢਹਿ ਪਿਆ ਤੇ ਸਤਿਗੁਰ ਕੱਟੇ ਦੁੱਖ। ਉਹ ਚਰਨਾਂ ਉੱਪਰ ਢਹਿ ਪਿਆ ਤੇ ਸਤਿਗੁਰ ਕੱਟੇ ਦੁੱਖ। ਹਸਨ ਅਬਦਾਲ ਦੇ ਕੋਲ ਸੀ, ਹਸਨ ਅਬਦਾਲ ਦੇ ਕੋਲ ਸੀ ਵਲੀ ਕੰਧਾਰੀ ਪੀਰ। ਹਸਨ ਅਬਦਾਲ ਦੇ ਕੋਲ ਸੀ ਵਲੀ ਕੰਧਾਰੀ ਪੀਰ। ਗਿਆਨ ਬਖਸ਼ਿਆ ਗੁਰਾਂ ਨੇ, ਸੇਵਕ ਹੋਇਆ ਫਕੀਰ। ਭਾਈ ਮਰਦਾਨਾ ਮੁੱਢ ਤੋਂ, ਭਾਈ ਮਰਦਾਨਾ ਮੁੱਢ ਤੋਂ ਗੁਰਾਂ ਦਾ ਤਾਬੇਦਾਰ। ਸਤਿਗੁਰ ਬਾਣੀ ਗਾਉਂਦੇ ਤੇ ਭਾਈ ਵਜਾਉਂਦਾ ਤਾਰ। ਸਤਿਗੁਰ ਬਾਣੀ ਗਾਉਂਦੇ, ਭਾਈ ਵਜਾਉਂਦਾ ਤਾਰ। ਭਾਈ ਦੋਦਾ ਸੀ ਚੌਧਰੀ, ਭਾਈ ਦੋਦਾ ਸੀ ਚੌਧਰੀ, ਵੱਡਾ ਜ਼ਿਮੀਂਦਾਰ। ਮਨੋਕਾਮਨਾ ਪੂਰੀਆਂ ਕੀਤੀਆਂ ਨਾਨਕ ਸ਼ਾਹ ਸਰਕਾਰ। ਭਾਈ ਦੋਦਾ ਸੀ ਚੌਧਰੀ, ਵੱਡਾ ਜ਼ਿਮੀਂਦਾਰ, ਮਨੋਕਾਮਨਾ ਪੂਰੀਆਂ ਕੀਤੀਆਂ ਨਾਨਕ ਸ਼ਾਹ ਸਰਕਾਰ।